ਪੰਜਾਬ ਵਿਜੀਲੈਂਸ ਦੀ ਇੱਕ ਵੱਡੀ ਕਾਰਵਾਈ ਸਾਹਮਣੇ ਆਈ ਹੈ। ਅ, khanna ਦੇ ਵਿੱਚ ਇੱਕ ਅ, ਪੁਲਿਸ ਮੁਲਾਜ਼ਮ ਜਿਹੜਾ ਸੀਆਈ ਦੇ ਥਾਣੇ ਦੇ ਵਿੱਚ ਤੈਨਾਤ ਸੀਗਾ, ਉਹਦੇ ਉੱਤੇ ਇਲਜ਼ਾਮ ਲੱਗੇ ਕਿ ਉਹਨੇ ਇੱਕ ਪ੍ਰਾਪਰਟੀ ਡੀਲਰ ਤੋਂ ਸਵਾ ਪੰਜ ਲੱਖ ਰੁਪਏ ਲੈਣ ਦੇ ਇਵਜ਼ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ, ਪਰ ਜਿਹੜਾ ਇੰਚਾਰਜ ਸੀਗਾ ਸੀਆਈ, ਉਹ ਫਰਾਰ ਹੋਇਆ ਜਾਂ ਭਜਾ ਦਿੱਤਾ ਗਿਆ, ਇਹ ਨਹੀਂ ਪਤਾ ਲੱਗਿਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ C I A ਇੰਚਾਰਜ ਹੁੰਦਾ ਨਾ, ਉਹ ਉਸ ਇਲਾਕੇ ਦੇ ਐਸ ਐਸ ਪੀ ਦਾ ਖਾਸ ਹੁੰਦਾ, ਠੀਕ ਹੈ। ਔਰ ਇਸ C I A ਇੰਚਾਰਜ ਜਿਹੜਾ ਨਰਪਿੰਦਰਪਾਲ ਸਿੰਘ ਆ, ਇਹ ਕਾਗਜ਼ਾਂ ਦੇ ਵਿੱਚ ਹੌਲਦਾਰ ਆ, ਏ ਐਸ I we number ਕੱਚਾ ਤੇ ਸਬ ਇੰਸਪੈਕਟਰ ਦਾ ਨੰਬਰ ਵੀ ਕੱਚਾ ਹੈ, ਰੌਲਾ ਵਾ। ਹਾਲਾਂਕਿ ਜਿਹੜੇ ਇੱਥੇ ਐਸ ਐਸ ਪੀ ਲੱਗੇ ਨੇ, ਨਵੀਂ ਕੁੜੀ ਲੱਗੀ ਹੈਗੀ ਆ ਡਾਕਟਰ ਦਰਪਨ ਆਹਲੂਵਾਲੀਆ। ਹੁਣ ਹੋ ਸਕਦਾ ਕਿ ਉਹਨਾਂ ਨੂੰ ਇਸ ਨਰਪਿੰਦਰਪਾਲ ਬਾਰੇ ਨਾ ਪਤਾ ਹੋਵੇ ਕਿ ਇਹ ਕਿਹੋ ਜਿਹਾ ਬੰਦਾ। ਇਹਦੇ ਖਿਲਾਫ ਘੱਟੋ ਘੱਟ ਦੋ ਦਰਜਨ ਦੇ ਕਰੀਬ ਹਾਈ ਕੋਰਟ ਦੇ ਵਿੱਚ ਪਟੀਸ਼ਨਾਂ ਪਈਆਂ ਹੋਈਆਂ ਨੇ। ਇਹਦੇ ਖਿਲਾਫ ਸ਼ਿਕਾਇਤਾਂ ਬਹੁਤ ਸਾਰੀਆਂ ਕਿ ਝੂਠੇ ਮੁਕੱਦਮੇ ਦਰਜ ਕਰਦੇ। ਇਹਦੇ ਨੜਿਨਵੇਂ ਪਰਸੈਂਟ ਨਸ਼ੇ ਦੇ ਨੂੰ ਲੈ ਕੇ ਹੀ ਆ, ਕਿਸੇ ਦੇ ਖਿਲਾਫ ਅਫੀਮ ਦਾ, ਕਿਸੇ ਦੇ ਖਿਲਾਫ ਨਸ਼ਿਆਂ ਦਾ ਹੈਗਾ। ਕੱਚਾ ਥਾਣੇਦਾਰ ਆ, ਇਹਨੂੰ ਸੀ ਆਈ ਏ ਦਾ ਇੰਚਾਰਜ ਲਗਾ ਕੇ ਦਿੱਤਾ ਗਿਆ। ਇਹ ਬਹੁਤ ਖਾਸਮ ਖਾਸ ਆ। ਇਹਦੇ ਪਿੱਛੇ ਪਤਾ ਨਹੀਂ ਪੁਲਿਸ ਦੀਆਂ ਸ਼ਕਤੀਆਂ ਨੇ ਜਾਂ ਸਿਆਸੀ ਸ਼ਕਤੀਆਂ ਨੇ, ਇਹ ਆਪਣੇ ਆਪ 'ਚ ਇੱਕ ਪੜਤਾਲ ਦਾ ਵਿਸ਼ਾ। ਜਿਹੜੇ ਪਿਛਲੇ ਐਸ ਐਸ ਪੀ ਸੀ ਉਹਨਾਂ ਨੂੰ ਵੀ ਚਾਹੀਦਾ ਸੀ ਇਹ ਬੰਦੇ ਦੀ ਪੜਤਾਲ ਕਰਾਉਣੀ, ਹੁਣ ਵਾਲੇ ਵੀ ਜਿਹੜੇ ਐਸ ਐਸ ਪੀ ਨੇ ਉਹਨਾਂ ਨੂੰ ਵੀ ਚਾਹੀਦਾ ਇਹ ਬੰਦੇ ਦੀ ਪੜਤਾਲ ਕੀਤੀ ਜਾਵੇ। ਇਹਦੇ ਇਹ ਜਿਹੜਾ ਬੰਦਾ ਜਿਹੜਾ ਇਹਦਾ ਫੜਿਆ ਗਿਆ ਵਾ ਰਮੇਸ਼ ਕੁਮਾਰ ਹੌਲਦਾਰ, ਪੰਜ ਲੱਖ ਰੁਪਏ ਦਾ, ਇਹ ਕਹਿੰਦੇ ਕਿ ਉੱਥੇ ਇੱਕ ਖੰਨੇ ਦੇ ਵਿੱਚ ਜਿਹੜਾ ਬੰਦਾ ਕੰਮ ਕਰਦਾ ਸੀ ਲੋਟਰੀਆਂ ਦਾ, ਹਰ ਇੱਕ ਬੰਦੇ ਦੀ ਕੋਈ ਲਿਮਟ ਹੁੰਦੀ ਆ, ਪੰਜਾਹ ਹਜ਼ਾਰ, ਸੱਠ ਹਜ਼ਾਰ, ਕਿੰਨਾ ਕੁ ਪੈਸੇ ਨਾ ਬੰਦਾ ਅੱਕ ਗਿਆ ਹੋਊਗਾ। ਸਾਢੇ ਪੰਜ ਲੱਖ, ਉਹ ਕਹਿੰਦੇ ਕਿ ਜਿਹੜਾ ਉਹ ਕਹਿੰਦਾ ਕਿ ਪੰਜ ਲੱਖ ਤੇ ਮੈਂ ਤਾਂ ਫੜੂੰਗਾ ਜੇ ਮੈਨੂੰ ਪੰਜ ਲੱਖ ਚੋਂ ਵੀ ਵੀਹ ਹਜ਼ਾਰ ਰੁਪਈਆ ਮਿਲੇ। ਤੁਸੀਂ ਮੇਰੇ ਵਾਸਤੇ ਪੈਸੇ ਕਿਉਂ ਫੜੋਗੇ? ਜੇ ਤੁਹਾਡੀ ਵੀ ਹਿੱਸਾ ਪੱਤੀ ਹੋਊਗੀ ਤਾਂ ਹੀ ਫੜੋਗੇ। ਹੁਣ ਇਹ ਬੰਦੇ ਦੀ ਜੇ ਕਾਲ ਡਿਟੇਲ ਕਢਾਉਣੀ ਚਾਹੀਦੀ ਐਸ ਐਸ ਪੀ ਦਰਪਨ ਆਹਲੂਵਾਲੀਆ ਹੋਣਾਂ ਨੂੰ ਕਿ ਨਰਿੰਦਰਪਾਲ ਸਿੰਘ ਦੀ ਜਿਹੜਾ ਸ਼ਿਕਾਇਤ ਕਰਤਾ ਵਾ ਉਹਦੀ ਕਿੰਨੀ ਕਾਲ ਡਿਟੇਲ ਹੈ, ਦਿਨ ਦੇ ਵਿੱਚ ਕਿੰਨੀ ਵਾਰ ਹੋਈ ਆ, ਉਹ ਫਰਾਰ ਹੋ ਗਿਆ, ਉਹਨੂੰ ਭਿਣਕ ਪੈ ਗਈ ਹੋਊਗੀ। ਔਰ ਇਹ ਉਹਨੂੰ ਇਹ ਬੰਦੇ ਨੂੰ ਫੜਨ ਵਾਸਤੇ ਸ਼ਾਇਦ ਅੰਮ੍ਰਿਤਸਰ ਦੀ ਵਿਜੀਲੈਂਸ ਬੁਲਾਈ ਗਈ ਹੈਗੀ ਆ, ਉਹਨਾਂ ਨੇ ਟਰੈਪ ਲਾਇਆ ਸੀ, ਉਹ ਟਰੈਪ ਉਹਨਾਂ ਦਾ ਫੇਲ ਹੋ ਗਿਆ ਕਿਉਂਕਿ ਆਪ ਬੰਦਾ ਭੱਜ ਗਿਆ ਹੈਗਾ ਤੇ ਦੂਜਾ ਇਹਦਾ ਸਾਥੀ ਫੜਿਆ ਗਿਆ। ਹਾਲਾਂਕਿ ਇਹਦੇ ਖਿਲਾਫ ਵੀ ਮੁਕੱਦਮਾ ਦਰਜ ਕਰ ਲਿਆ ਗਿਆ। ਤੁਸੀਂ ਦੇਖੋ ਪੰਜ ਛੇ ਮਹੀਨੇ ਬਾਅਦ ਫਿਰ ਇਹ ਥਾਣੇ ਸੀ ਆਈ ਦਾ ਲੱਗਾ ਹੋਊਗਾ। ਇਹਦੇ ਖਿਲਾਫ ਤੇ ਬਹੁਤ ਸਾਰੀਆਂ ਸ਼ਿਕਾਇਤਾਂ ਨੇ, ਮੋਟੀਆਂ ਸ਼ਿਕਾਇਤਾਂ ਨੇ। ਔਰ ਇਹਦੀ ਜੇ ਪੜਤਾਲ ਕੀਤੀ ਜਾਵੇ ਨਾ, ਇਹਦਾ ਵੀ ਦੂਜੇ ਸਟੇਟ ਦੇ ਵਿੱਚ ਬਹੁਤ ਵੱਡਾ ਕਾਰੋਬਾਰ ਨਿਕਲੂਗਾ ਜੇ ਕਿਸੇ ਚੰਗੇ ਇਮਾਨਦਾਰ ਪੁਲਿਸ ਆਫੀਸਰ ਨੇ, ਜੇ ਕੋਈ ਵਿਜੀਲੈਂਸ ਦੇ ਵਿੱਚ ਇਮਾਨਦਾਰ ਪੁਲਿਸ ਆਫੀਸਰ ਹੋਇਆ ਜਾਂ ਖੰਨੇ ਦੀ ਐਸਐਸਪੀ ਡਾਕਟਰ ਦਰਪਨ ਆਹਲੂਵਾਲੀਆ ਨੇ ਹਿੰਮਤ ਕੀਤੀ ਤਾਂ ਇਸ ਬੰਦੇ ਦੀ ਜੇ ਜਾਂਚ ਕਰਵਾ ਲਈ, ਪਿਛਲੇ ਪੰਜ ਸਾਲ ਸਾਲ ਦਾ ਰਿਕਾਰਡ ਕਢਾ ਲਿਆ ਤੇ ਪਤਾ ਲੱਗ ਜਾਊਗਾ ਕਿ ਇਹਦੇ ਕੋਲ ਕਿੰਨਾ ਖਜ਼ਾਨਾ ਛਪਿਆ ਹੋਇਆਗਾ। ਜਿਹਦੇ ਖਿਲਾਫ ਕੇਸ ਚੱਲਦੇ ਹੋਣ, ਨਸ਼ਿਆਂ ਦੇ ਝੂਠੇ ਦਰਜ ਕਹਿੰਦੇ ਇਹਦੇ ਖਿਲਾਫ ਪਟੀਸ਼ਨਾਂ ਪਾਈਆਂ ਹੋਈਆਂ, ਲੋਕੀ ਤੇ ਇੱਥੇ ਤਰਾਹ ਤਰਾਹ ਕਰੇ। ਔਰ ਇਹਨੂੰ ਲਵਾਉਣ ਵਾਲਾ ਪਤਾ ਨਹੀਂ ਕੌਣ ਸੀ, ਅਫਸਰ ਨੂੰ ਅਫਸਰ ਬਣਾਤਾ ਇਹਨੂੰ। ਜਿਹੜਾ ਬੰਦਾ ਕਾਗਜ਼ਾਂ 'ਚ ਹੌਲਦਾਰ ਹੋਵੇ ਉਹਨੂੰ ਲੋਕਲ ਰੈਂਕ ਦੇ ਕੇ ਥਾਣੇਦਾਰ ਬਣਾਇਆ ਹੋਵੇ, ਉਹ ਵੀ ਬਾਅਦ 'ਚ ਸੀ ਆਈ ਦਾ ਇੰਚਾਰਜ ਲਗਾਤਾ ਹੋਵੇ। ਮਤਲਬ ਇਹ ਸੀ ਆਈ ਇੰਚਾਰਜ ਲਾਉਣੇ ਕਿਹਦੇ ਕਿਹਦੇ ਘਰ ਚਲਾਉਂਦਾ ਹੋਊਗਾ? ਕਈਆਂ ਦੀਆਂ ਰੋਟੀ ਰਸੋਈਆਂ ਚਲਾਉਂਦਾ ਹੋਊਗਾ ਨਾ। ਕਮਾਈ ਕਮਾਊ ਪੁੱਤ ਕਿਹਦਾ ਕਮਾਊ ਪੁੱਤ ਆ, ਕਿਸੇ ਪੋਲੀਟੀਸ਼ੀਅਨ ਦਾ ਜਾਂ ਕਿਸੇ ਅਫਸਰ ਦਾ? ਹੁਣ ਦੇਖੋ ਇਹਦੇ ਖਿਲਾਫ ਲੁਧਿਆਣੇ ਦੇ khanna ਸਥਿਤ ਕੋਈ ਮਾਸਟਰ ਕਲੋਨੀ ਦਾ ਇੱਕ ਵਾਸੀ, ਉਹਨੇ ਸ਼ਿਕਾਇਤ ਕੀਤੀ ਸੀ। ਸ਼ਿਕਾਇਤ ਕਰਤਾ ਕਹਿੰਦੇ ਪ੍ਰਾਪਰਟੀ ਖਰੀਦ ਖਰੀਦ ਫਰੋਖਤ ਦਾ ਕਾਰੋਬਾਰ ਜੁੜਿਆ ਸੀ ਤੇ ਹੌਲਦਾਰ ਰਮੇਸ਼ ਕੁਮਾਰ ਨੇ ਉਸ ਤੇ ਜੂਆ ਤੇ ਗੈਰ ਕਾਨੂੰਨੀ ਲਾਟਰੀ ਗਤੀਵਿਧੀ ਸ਼ਾਮਲ ਹੋਣ ਦੇ ਝੂਠੇ। ਹਾਲਾਂਕਿ ਜਿਹੜਾ ਸ਼ਿਕਾਇਤ ਕਰਤਾ ਉਹਦੀ ਵੀ ਜਾਂਚ ਹੋਣੀ ਚਾਹੀਦੀ ਆ ਵੀ ਤੇਰੇ ਕੋਲ ਕਿਉਂ ਪੈਸੇ ਮੰਗੇ ਜਾ ਰਹੇ ਸੀ, ਪਹਿਲਾਂ ਵੀ ਦਿੱਤੇ ਸੀ, ਕਿਵੇਂ ਦਿੱਤੇ ਸੀ ਜਾਂ ਹੁਣ ਤੰਗ ਹੋਇਆ। ਹੁਣ ਇਹ ਜਿਹੜਾ ਵਾ ਇਹ ਨਰਪਿੰਦਰਪਾਲ ਦੀ ਜਾਂਚ ਹੋਣੀ ਚਾਹੀਦੀ ਆ ਕਿ ਇਹਦਾ ਬੰਦਾ ਤੇ ਫੜਿਆ ਗਿਆ, ਉਹਨੇ ਤੇ ਇਹਦੇ ਵਾਸਤੇ ਪੈਸੇ ਇਕੱਠੇ ਕੀਤੇ। ਇਹਦੀ ਕਾਲ ਡਿਟੇਲ ਕਢਾਉਣੀ ਚਾਹੀਦੀ ਐਸਐਸਪੀ khanna ਨੂੰ ਜਾਂ ਪੰਜਾਬ ਵਿਜੀਲੈਂਸ ਬਿਊਰੋ। ਤੁਹਾਨੂੰ ਯਾਦ ਹੋਊਗਾ ਕਿ ਜਿਸ ਬੜੇ ਵਧੀਆ ਆਫੀਸਰ ਨੂੰ ਪੰਜਾਬ ਸਰਕਾਰ ਨੇ ਪਤਾ ਨਹੀਂ ਕਿਹੜੇ ਕਿਹੜੇ ਵੱਡੇ ਅਫਸਰ ਦੇ ਕਹਿਣ ਤੇ ਸਸਪੈਂਡ ਕਰਤਾ, ਉਹਨੂੰ ਹਾਲੇ ਤੱਕ ਬਹਾਲ ਨਹੀਂ ਕੀਤਾ। ਐਸਐਸਪੀ ਵਿਜੀਲੈਂਸ ਲੱਗੇ ਸੀ ਲਖਮੀਰ ਸਿੰਘ ਹੋਣੀ, ਉਹਨੇ ਇੱਕ ਬੰਦਾ ਫੜਿਆ ਸੀ ਦਲਾਲ, ਉੱਥੇ ਵੀ ਕੋਈ ਐਸਐਚਓ ਹੀ ਵੀਹ ਲੱਖ ਰੁਪਏ ਸ਼ਾਇਦ ਹੀ, ਉਹ ਉਹ ਵੀ ਫਰਾਰ ਹੋ ਗਿਆ ਸੀ।
ਜੀ। ਜੀ। ਜੀ।
ਉਹਨੂੰ ਵੀ ਕਿਸੇ ਨੇ ਦੱਸਤਾ ਸੀ ਕਿ ਭੱਜ ਜਾ ਮਿੱਤਰਾ, ਛਾਪਾ ਪੈਣ ਵਾਲਾ, ਉਹ ਵੀ ਫਰਾਰ ਹੋ ਗਿਆ। ਉਹਦੇ ਖਿਲਾਫ ਉਹ ਵੀ ਕੀ ਕਹਿੰਦੇ ਐਲ ਓ ਸੀ ਜਾਰੀ ਵੀ ਕਰ ਦਿੱਤਾ ਹੈ।
ਜੀ ਜੀ।
ਉਹਨੇ ਐਸਡੀਐਮ ਵੀ ਫੜਿਆ ਗਿਆ ਸੀ। ਇਹ ਵੀ ਆ ਇੱਕ ਥਾਣੇਦਾਰ ਦੇ ਵਾਸਤੇ ਜਿਹੜਾ ਹੌਲਦਾਰ ਫੜਿਆ ਗਿਆ, ਵੱਡੀ ਗੱਲ ਯਾਰ, ਇੱਕ ਸਾਢੇ ਪੰਜ ਲੱਖ ਤੇ ਉਹਦੇ ਖਿਲਾਫ ਹੀ ਹੁਣ ਜਿਹੜਾ ਵਾ ਮਾਮਲਾ ਦਰਜ ਕਰ ਲਿਆ, ਉਹ ਵੀ ਫਰਾਰ ਆ। ਪਰ ਇਹਦੀ ਨਰਪਿੰਦਰਪਾਲ ਹੁਣਾਂ ਦੀ ਜਾਂਚ ਜਿਹੜੀ ਆ ਹੋਣੀ ਚਾਹੀਦੀ ਕਿ ਇਦਾਂ ਦੇ ਬਹੁਤ ਸਾਰੇ ਨੇ ਪੰਜਾਬ ਦੇ ਵਿੱਚ। ਹਾਲਾਂਕਿ ਵਿਜੀਲੈਂਸ ਕੰਮ ਤੇ ਕਰਦੀ ਆ, ਪਰ ਬਾਅਦ 'ਚ ਫਿਰ ਬਰੀ ਹੋ ਜਾਂਦੇ ਨੇ। ਵਿਜੀਲੈਂਸ ਤੇ ਕਿਹਦੇ ਦਬਾਅ ਪੈ ਜਾਂਦਾ ਹੈਗਾ? ਔਰ ਜਿਹੜਾ ਬੰਦਾ ਸ਼ਰੇਆਮ ਰਿਸ਼ਵਤ ਲੈਂਦਾ ਫੜਿਆ ਹੋਵੇ ਔਰ ਇਹੋ ਜਿਹੇ ਅਫਸਰ ਇੰਸਪੈਕਟਰ ਰੈਂਕ ਤੱਕ ਇਲਾਕੇ ਦੇ ਜਿਹੜਾ ਐਸਐਸਪੀ ਹੁੰਦਾ ਉਹਦੇ ਕੋਲ ਪਾਵਰਾਂ ਨੇ, ਉਹਨੂੰ ਇੰਨੇ ਰਾਈਟ ਨੇ, ਇੰਨਾ ਪਾਵਰਫੁਲ ਹੁੰਦਾ। ਇੱਕ ਐਸਐਸਪੀ ਤੇ ਸਰਕਾਰ ਦਾ ਮਹੀਨੇ ਦਾ ਪੱਚੀ ਤੋਂ ਤੀਹ ਲੱਖ ਰੁਪਏ ਦਾ ਖਰਚਾ ਹੁੰਦਾ।
ਸਰਕਾਰ ਦੇ ਆ ਪੱਚੀ ਤੀਹ ਲੱਖ ਲੋਕਾਂ ਦਾ, ਸਰਕਾਰ ਦਾ ਲੋਕਾਂ ਦਾ, ਉਹਦੀ ਖੁਦ ਦੀ ਤਨਖਾਹ, ਉਹਦੇ ਨਾਲ ਦਸ ਬਾਰਾਂ ਗਨਮੈਨ, ਘਰ ਪੰਜ ਸੱਤ ਗਨਮੈਨ, ਆਲੀਸ਼ਾਨ ਕੋਠੀ, ਦਫ਼ਤਰ ਵਿੱਚ ਸਟਾਫ, ਉਹ ਘੱਟੋ ਘੱਟ ਪੱਚੀ ਤੀਹ ਲੱਖ। ਉਹਦੇ ਕੋਲ ਰਾਈਟ ਇੰਨਾ ਕੋ ਇੱਕ ਇੰਸਪੈਕਟਰ ਜਿਹੜਾ ਰੈਗੂਲਰ, ਇਹ ਤਾਂ ਕੱਚਾ ਵਾ, ਰੈਗੂਲਰ ਇੰਸਪੈਕਟਰ ਜਿਹੜਾ ਵਾ ਉਹਨੂੰ ਡਿਸਮਿਸ ਕਰ ਸਕਦਾ ਤਿੰਨ ਸੌ ਗਿਆਰਾਂ ਲਾ ਕੇ। ਇਸ ਬੰਦੇ ਨੂੰ ਡਿਸਮਿਸ ਕਰਨਾ ਚਾਹੀਦਾ, ਉਹਦੀ ਪੂਰੀ ਪੜਤਾਲ ਹੋਣੀ ਚਾਹੀਦੀ ਵਿਜੀਲੈਂਸ। ਜਦੋਂ ਦਾ ਇੱਥੇ ਇੰਸਪੈਕਟਰ ਲੱਗਾ ਵੀ ਸੀ ਆਈ ਏ ਦਾ, ਔਰ ਸੀ ਆਈ ਏ ਦਾ ਇੰਸਪੈਕਟਰ ਫੁੱਲ ਫਲੈਸ਼ ਰੈਗੂਲਰ ਥਾਣੇਦਾਰ ਹੋਣਾ ਚਾਹੀਦਾ, ਜਿਹਦੇ ਮੋਢਿਆਂ ਤੇ ਤਿੰਨ ਸਟਾਰ ਹੋਵੇ, ਚਾਹੇ ਉਹ ਡਾਇਰੈਕਟ ਭਰਤੀ ਹੋਇਆ ਹੋਵੇ, ਚਾਹੇ ਉਹ ਹੌਲ ਸਿਪਾਹੀ ਤੋਂ ਲੈ ਕੇ ਇੰਸਪੈਕਟਰ, ਉਹ ਹੋਣਾ ਚਾਹੀਦਾ ਹੈਗਾ। ਇੱਦਾਂ ਦੇ ਮਹਿਕਮੇ ਦੇ ਵਿੱਚ ਕਈ ਨਰਪਿੰਦਰਪਾਲ ਸਿੰਘ ਆ। ਇਹ ਜਾਂਚ ਹੋਣੀ ਚਾਹੀਦੀ ਕਿ ਜਿਹੜੇ ਇਹਦੇ ਖਿਲਾਫ ਇੰਨੇ ਜਿੰਨਾ ਲੋਕਾਂ ਦੇ ਖਿਲਾਫ ਮੁਕੱਦਮੇ ਦਰਜ ਕੀਤੇ ਨੇ। ਕਈ ਪੰਜਾਬ ਦੇ ਵਿੱਚ ਬਹੁਤ ਸਾਰੇ ਇੱਦਾਂ ਦੇ ਥਾਣੇਦਾਰ ਨੇ, ਨਸ਼ਾ ਪੰਜ ਗ੍ਰਾਮ ਫੜਿਆ ਹੁੰਦਾ ਤੇ ਪੰਜ ਕਿਲੋ ਲਿਖ ਦਿੰਦੇ ਨੇ, ਜਾਂ ਇੱਕ ਗ੍ਰਾਮ ਫੜਿਆ ਹੋਵੇ ਤੇ ਕਿਲੋ ਲਿਖ ਦਿੰਦੇ ਹੈਗੇ ਨੇ, ਜਾਂ ਜ਼ਿਆਦਾ ਫੜਿਆ ਹੋਵੇ, ਪੰਜ ਕਿਲੋ ਫੜਿਆ ਹੋਵੇ ਤੇ ਉੱਥੇ ਪੰਜ ਗ੍ਰਾਮ ਦੱਸ ਦਿੰਦੇ ਹੈਗੇ ਕਿ ਬਾਕੀ ਕਿਸੇ ਹੋਰ ਦੇ ਪਾ ਦਾਂਗੇ ਜਾਂ ਬਾਹਰ ਵੇਚ ਦਾਂਗੇ। ਇੱਦਾਂ ਦੇ ਜਿਹੜੀਆਂ ਕਾਲੀਆਂ ਭੇਡਾਂ ਹੋਣੀ ਚਾਹੀਦੀ। ਨਰਪਿੰਦਰਪਾਲ ਦੀ ਜਾਂਚ ਹੋਣੀ ਚਾਹੀਦੀ ਹੈ। ਇਹ ਕਦੋਂ ਦਾ ਸੀ ਆਈ ਏ ਇੰਸਪੈਕਟਰ ਲੱਗਾ ਉੱਥੇ, ਕਿੱਥੇ ਕਿੱਥੇ ਲੱਗਾ ਹੈਗਾ, ਇਹਦੀ ਕਿੰਨੀ ਪ੍ਰਾਪਰਟੀ ਹੈਗੀ ਹੈ ਤੇ ਇਹਨੂੰ ਲੋਕਲ ਰੈਂਕ ਕਿਹਨੇ ਦਿੱਤਾ ਹੈਗਾ, ਕਿਹਦੀ ਸਿਫਾਰਸ਼ ਨਾਲ, ਕਿਸ ਸਟੇਟ ਦੇ ਵਿੱਚ ਇਹਦੇ ਕਾਰੋਬਾਰ, ਪੰਜਾਬ ਦੇ ਜਾਂ ਬਾਹਰ ਆ, ਤੇ ਖੰਨੇ ਦੇ ਵਿੱਚ। ਤੇ ਜਿਹੜੀਆਂ ਲੋਕਾਂ ਦੀਆਂ ਸ਼ਿਕਾਇਤਾਂ, ਝੂਠੇ ਮੁਕੱਦਮੇ ਦਰਜ ਕਰਨ ਦੀਆਂ ਸ਼ਿਕਾਇਤਾਂ ਦੀ ਵੀ ਕਾਰਵਾਈ ਇਹਦੇ ਖਿਲਾਫ ਆ, ਉਹ ਹੋ ਨਹੀਂ ਰਹੀ। ਮਤਲਬ ਪਾਵਰਫੁਲ ਐਸ ਐਚ ਓ ਬਤੌਰ ਲੱਗਾ ਸੀ ਆਈ ਇੰਸਪੈਕਟਰ।
ਪਰ ਆਪਾਂ ਇਹ ਵੀ ਦੇਖਦੇ ਹਾਂ ਕਿ ਜਿਹੜਾ ਵੀ ਚਾਹੇ ਕੋਈ ਪੁਲਿਸ ਅਫਸਰ ਹੈ ਜਾਂ ਹੇਠਲਾ ਕੋਈ ਵੀ ਪੁਲਿਸ ਮੁਲਾਜ਼ਮ ਹੈ, ਜੇ ਤਾਂ ਉਹ ਨ- ਨਸ਼ੇ ਦੇ ਕਿਸੇ ਕਾਰੋਬਾਰ ਦੇ ਨਾਲ, ਕਿਸੇ ਸਮਗਲਰ ਦੇ ਨਾਲ ਉਹਨਾਂ ਦੇ ਲਿੰਕ ਨਜ਼ਰ ਆਉਂਦੇ ਨੇ ਜਾਂ ਕੋਈ ਕਿਸੇ ਦੀ ਕਰਪਸ਼ਨ ਦੇ ਵਿੱਚ ਕੋਈ ਭੂਮਿਕਾ ਨਜ਼ਰ ਆਉਂਦੀ ਹੈ। ਪਰ ਜੇ ਗੱਲ ਕਰੀਏ, ਇਹ ਜਦੋਂ ਫਰਾਰ ਹੁੰਦੇ ਨੇ, ਪੁਲਿਸ ਇਹਨਾਂ ਨੂੰ ਲੱਭ ਨਹੀਂ ਪਾਉਂਦੀ। ਜਾਂ ਤਾਂ ਇਹ ਸ਼ਾਤਰ ਬੜੇ ਹੁੰਦੇ ਨੇ, ਟ੍ਰੇਨਡ ਬਹੁਤ ਹੁੰਦੇ ਨੇ ਕਿਵੇਂ ਲੁਕਿਆ ਜਾਣਾ, ਜਾਂ ਪੁਲਿਸ ਉਹਨਾਂ ਨੂੰ ਲੱਭਣਾ ਨਹੀਂ ਚਾਹੁੰਦੀ।
ਨਹੀਂ ਨਹੀਂ ਨਹੀਂ, ਚਾਤਰ ਨਹੀਂ, ਸ਼ਾਤਰ ਨਾ ਚਾਤਰ ਹੁੰਦੇ ਨਾ ਸ਼ਾਤਰ ਹੁੰਦੇ ਹੈਗੇ ਨੇ, ਉਹ ਹੁੰਦੀ ਮਿਲੀ ਭੁਗਤ। ਕਿਉਂਕਿ ਜੇ ਇਹਨੂੰ ਫੜਦੇ ਮੌਕੇ ਤੇ ਤੇ ਕਈ ਚਿਹਰੇ ਨੰਗੇ ਹੋਣੇ ਸੀ। ਭਜਾਉਣ ਵਾਲਿਆਂ ਨੇ ਭਜਾਇਆ ਹੈਗਾ, ਖੁਦ ਨਹੀਂ ਭੱਜਿਆ ਹੈਗਾ। ਭਜਾਉਣ ਵਾਲਿਆਂ ਨੇ ਭਜਾ ਦਿੱਤਾ ਕਿਉਂਕਿ ਉਹ ਨੰਗੇ ਹੁੰਦੇ, ਉਹਨਾਂ ਦੇ ਚਿਹਰੇ ਬੇਨਕਾਬ ਹੁੰਦੇ। ਇਹ ਕਿੰਨਾ ਦਾ ਕਮਾਊ ਪੋਤਾ, ਕਿੰਨਾ ਦਾ ਲਾਡਲਾ ਪੋਤਾ, ਉਹ ਚਿਹਰੇ ਬੇਨਕਾਬ ਹੁੰਦੇ ਸੀ ਨਾ। ਹੁਣ ਇਹ ਪੰਜ ਸੱਤ ਦਿਨ ਹੋਊਗਾ ਸ਼ਹਿਰ ਦੇ ਵਿੱਚ ਹੀ, ਫੋਨ ਬੰਦ ਕਰਦਾ ਹੋਊਗਾ, ਲੋਕੇਸ਼ਨ ਬੰਦ ਕਰ ਦਿੱਤੀ ਹੋਊਗੀ, ਸ਼ਹਿਰ ਦੇ ਵਿੱਚ ਰੱਖ ਹੋ ਗਿਆ ਹੋਊਗਾ ਚੁੱਪ ਕਰਕੇ। ਪੰਜਾਂ ਸੱਤਾਂ ਦਿਨ ਨੂੰ ਮਾਮਲਾ ਠੰਡਾ ਹੋ ਜਾਣਾ। ਇਹ ਜਿਹੜਾ ਫੜਿਆ ਹੌਲਦਾਰ, ਇਹ ਰਿਮਾਂਡ ਲੈ ਲੈਣਗੇ, ਫਿਰ ਜੇਲ੍ਹ ਭੇਜ ਦੇਣਗੇ, ਉਸ ਤੋਂ ਬਾਅਦ ਮਾਮਲਾ ਠੰਡਾ। ਪਹਿਲਾਂ ਵੀ ਆਪਾਂ ਦੈਨਿਕ ਭਾਸਕਰ ਦੀ ਖਬਰ ਦਾ ਹਵਾਲਾ ਦਿੱਤਾ ਸੀ, ਜਲੰਧਰ, ਨਵਾਂ ਸ਼ਹਿਰ, ਕਪੂਰਥਲਾ, ਤਿੰਨ ਪੁਲਿਸ ਜ਼ਿਲ੍ਹਿਆਂ ਦਾ ਦਿੱਤਾ ਸੀ ਕਿ ਅੱਠ ਥਾਣੇਦਾਰ ਸੀ ਜਿਹੜੇ ਨਸ਼ੇ ਤਸਕਰਾਂ ਦੇ ਯਾਰ ਸੀ, ਗੈਂਗਸਟਰਾਂ ਦੇ ਯਾਰ ਸੀ ਤੇ ਵੱਢੀ ਖੋਰ ਸੀ।
ਜਿਨ੍ਹਾਂ ਨੇ ਕਿਸੇ ਨੱਬੇ ਦਿਨ ਦੀ, ਕਿਸੇ ਨੇ ਸਾਲ ਦੀ, ਕਿਸੇ ਨੇ ਦੋ ਸੌ ਪੰਜ ਦਿਨਾਂ ਦੀ, ਕਿਸੇ ਨੇ ਤਿੰਨ ਸੌ ਪੈਂਹਠ ਦਿਨਾਂ ਦੀ, ਕਿਸੇ ਨੇ ਛੇ ਮਹੀਨੇ ਜੇਲ੍ਹ ਕੱਟੀ ਸੀ, ਰੰਗੇ ਹੱਥੀਂ ਫੜੇ ਸੀ, ਉਹ ਫਿਰ ਐਸ ਐਚ ਓ ਲੱਗੇ ਹੈਗੇ ਨੇ।
ਇਹੋ ਜਿਹੇ ਕਿੰਨੇ ਨੇ?
ਬਥੇਰੇ ਨੇ। ਹੁਣ ਇਹ ਵੀ ਤੁਸੀਂ ਦੇਖਿਓ, ਪੰਜ ਛੇ ਮਹੀਨੇ ਬਾਅਦ ਮਾਮਲਾ ਰਫਾ ਦਫਾ ਹੋ ਜਾਣਾ ਹੈਗਾ, ਕਿਸੇ ਵੱਡੇ ਨੂੰ ਸਲੂਟ ਮਾਰ ਦੇਣਗੇ ਜਾਂ ਕਿਸੇ ਸਿਆਸੀ ਲੀਡਰ ਨੂੰ ਸਲੂਟ ਮਾਰ ਦੇਣਗੇ ਤੇ ਮਾਮਲਾ ਰਫਾ ਦਫਾ, ਫਿਰ ਕਿਸੇ ਨਾ ਕਿਸੇ ਥਾਣੇ ਦੇ ਵਿੱਚ ਫਿਰ ਇਹ ਸੀ ਆਈ Inspector ਲੱਗਾ ਹੋਊਗਾ।
ਕਿਤੇ ਆਹ ਨਾ ਹੋਵੇ ਜਿਹਨੂੰ ਫੜਿਆ ਹੈਗਾ, ਵੇਖੋ ਉਹਨੇ ਇਹ ਲਾਜ਼ਮੀ ਹੈ ਕਿ ਉਹਨੇ ਜੇਲ੍ਹ ਦੇ ਵਿੱਚ ਜਾਣਾ ਹੀ ਜਾਣਾ ਹੈਗਾ। ਜਿਹਨੂੰ ਫੜਿਆ, ਜਿਹੜਾ ਜੇਲ੍ਹ ਭੁਗਤ ਕੇ ਆਵੇ, ਉਹਨੂੰ ਫਿਰ ਲੋਕਲ ਰੈਂਕ ਦੇ ਕੇ ਉਹਨੂੰ ਨਾ ਕਿਤੇ ਸੀਆਈ ਦਾ ਇੰਚਾਰਜ ਲਾ ਦੇਣ।
ਨਹੀਂ ਲੱਗ ਜੂਗਾ, ਇੱਥੇ ਕੀ ਆ, ਜਦੋਂ ਤੁਹਾਡੇ ਕੋਲੇ ਕੈਸ਼ ਤੇ ਫਰਮਾਇਸ਼ ਹੋਵੇ, ਜੈਕ ਤੇ ਚੈੱਕ ਹੋਵੇ, ਤੁਸੀਂ ਕੀ ਨਹੀਂ ਕਰ ਸਕਦੇ ਹੈਗੇ। ਜਿਹੜਾ ਇੱਕ ਬੰਦਾ ਹੌਲਦਾਰ ਹੋ ਕੇ ਲੋਕਲ ਰੈਂਕ ਲੈ ਕੇ ਬੈਠਾ ਹੈਗਾ, ਉਹ ਵੀ ਸੀ ਆਈ ਏ। ਤੇ ਪੰਜਾਬ ਦੇ ਵਿੱਚ ਲੋਕਲ ਰੈਂਕ ਵਿਕਦੇ ਨੇ, ਨਵੀਂ ਗੱਲ ਨਹੀਂ ਹੈਗੀ, ਲੋਕਲ ਰੈਂਕ ਵਿਕਦੇ ਨੇ। ਤੁਸੀਂ ਦੇਖ ਲਓ ਕਿ ਕਾਗਜ਼ਾਂ ਦੇ ਵਿੱਚ ਹੌਲਦਾਰ ਹੁੰਦੇ, ਮੋਢਿਆਂ ਦੇ ਵਿੱਚ ਮੋਢਿਆਂ ਤੇ ਦੋ ਸਟਾਰ ਲੱਗੇ ਹੁੰਦੇ ਨੇ।
ਥਾਣੇ 'ਚ ਇਹ ਕਾਂਸਟੇਬਲ ਦੇ ਨਜ਼ਰ ਹੀ ਨਹੀਂ ਆਉਂਦੇ, ਸਾਰੇ ਦੇ ਮੋਢੇ ਤੇ ਸਟਾਰ ਹੀ ਲੱਗਿਆ ਹੁੰਦਾ।
ਨਾਕਿਆਂ ਦੇ ਤੁਸੀਂ ਦੇਖ ਲਓ, ਉਹਨਾਂ 'ਚ ਪਤਾ ਨਹੀਂ ਲੱਗਦਾ ਕਿ ਰੀਅਲ ਐਸ ਐਚ ਓ ਕਿਹੜਾ ਤੇ ਕਾਗਜ਼ਾਂ 'ਚ ਐਸ ਐਚ ਓ ਕਿਹੜਾ ਹੈਗਾ। ਇਸ ਕਰਕੇ ਔਰ ਕਾਨੂੰਨ ਕਿ ਜਦੋਂ ਤੁਸੀਂ N D P S act ਦੇ ਤਹਿਤ ਮੁਕੱਦਮਾ ਦਰਜ ਕਰਨਾ, ਉਹ ਰੈਗੂਲਰ ਥਾਣੇਦਾਰ ਹੋਣਾ ਚਾਹੀਦਾ ਹੈਗਾ। ਤਾਂ ਕਰਕੇ ਹੌਲਦਾਰ ਜੋ ਮਤਲਬ ਕੋਰਟ ਦੇ ਵਿੱਚ ਸਟੈਂਡ ਨਹੀਂ ਕਰਦੇ। ਜਿਹੜਾ ਪੰਜਾਬ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵਿੱਚ ਜਦੋਂ ਐਸ ਟੀ ਐਫ ਬਣੀ ਹਰਪ੍ਰੀਤ ਸਿੰਘ ਸਿੱਧੂ ਹੋਣਾਂ ਦੀ ਅਗਵਾਈ ਦੇ ਵਿੱਚ, ਹਰਪ੍ਰੀਤ ਸਿੰਘ ਸਿੱਧੂ ਹੋਣੀ ਵੀ ਸੈਂਟਰ ਡੈਪੂਟੇਸ਼ਨ ਤੇ ਗਏ ਸੀ, ਪੰਜਾਬ 'ਚ ਆ ਗਏ, ਹਾਲੇ ਤੱਕ ਪੰਜਾਬ ਸਰਕਾਰ ਨੇ ਉਹਨਾਂ ਨੂੰ ਕੋਈ ਪੋਸਟ ਨਹੀਂ ਦਿੱਤੀ ਹੈਗੀ। ਬੜੇ ਬੰਦੇ ਘੈਂਟ ਨੇ, ਹਨਾ। ਉਹਨਾਂ ਨੇ ਸਭ ਤੋਂ ਪਹਿਲਾਂ ਐਸ ਟੀ ਐਫ ਦੇ ਜੋ ਚੀਫ ਲੱਗੇ ਸੀ ਤੇ ਇੰਸਪੈਕਟਰ ਇੰਦਰਜੀਤ ਸਿੰਘ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਸੀ। ਉਹ ਅਕਾਲੀਆਂ ਦਾ ਵੀ ਖਾਸ ਸੀ, ਉਹ ਕਾਂਗਰਸੀਆਂ ਦਾ ਵੀ ਖਾਸ ਸੀ। ਉਸ ਉਹ ਕਾਗਜ਼ਾਂ 'ਚ ਹੌਲਦਾਰ ਸੀ ਤੇ ਮੋਢੇ ਤੇ ਤਿੰਨ ਸਟਾਰ ਸੀ। ਉਹ ਪਰਚੇ ਦਰਜ ਕਰ ਦਿੰਦਾ ਸੀ, ਕਾਨੂੰਨ ਮੁਤਾਬਕ ਉਹ ਕਰ ਨਹੀਂ ਸਕਦਾ ਸੀ, ਉਹ ਪਰਚੇ ਫੇਲ ਹੋ ਜਾਂਦੇ, ਪਰ ਲੋਕਾਂ ਨੂੰ ਉਹ ਛਿੱਲ ਲੈਂਦਾ ਹੈ, ਕੁੱਟਦਾ ਵੀ, ਮਾਰਦਾ ਸੀ, ਪੈਸੇ ਵੀ ਇਕੱਠੇ ਕਰਦਾ। ਘਰ ਦੇ ਵਿੱਚ ਉਹਦੇ ਇੱਕ ਸੰਤਾਲੀ ਲੱਭੀਆਂ, ਕਿੰਨਾ ਪੈਸਾ ਲੱਭਿਆ ਹੈਗਾ ਉਹਦੇ। ਫਿਰ ਇੱਕ ਐਸ ਐਸ ਪੀ ਦੇ ਨਾਲ ਸੰਬੰਧ ਸੀ, ਐਸ ਐਸ ਪੀ ਦੇ ਵੱਡਿਆਂ ਦੇ ਨਾਲ ਸੰਬੰਧ ਸੀ, ਫਿਰ ਹਰਪ੍ਰੀਤ ਸਿੰਘ ਨੂੰ ਵੀ ਸਾਈਡ ਤੇ ਕਰ ਦਿੱਤਾ ਗਿਆ। ਜਾਂਚਾਂ ਚੱਲ ਰਹੀਆਂ, ਜਾਂਚਾਂ ਖੁਰਦ-ਬੁਰਦ ਹੋ ਗਈਆਂ, ਉਹ ਐਸ ਐਸ ਪੀ ਵੀ ਗਵਾਚ ਗਿਆ, ਉਹ ਇੰਦਰਜੀਤ ਥਾਣ ਜੇਲ੍ਹ 'ਚ ਬੈਠਾ ਹੈਗਾ। ਇਸ ਕਰਕੇ ਬਹੁਤ ਸਾਰੇ ਇੱਦਾਂ ਦੇ ਜਿਹੜੇ ਲੋਕ ਨੇ, ਜਿਹੜੇ ਖਾਸ ਨੇ, ਇਹ ਜਿਹੜੇ ਨਰਪਿੰਦਰਪਾਲ ਸਿੰਘ ਜਿਹੜਾ ਫਰਾਰ ਹੋਇਆ ਜਾਂ ਜਿਹਨੂੰ ਭਜਾਇਆ ਗਿਆ ਜਾਂ ਜਿਹਨੂੰ ਫਰਾਰ ਕਰਵਾਇਆ ਗਿਆ, ਇਹਦੇ ਪਿੱਛੇ ਹੋਰ ਨੇ ਵੀ ਤੂੰ ਪੰਜ ਛੇ ਮਹੀਨੇ ਇੱਥੇ ਛੁਪ ਛੁਪ ਜਾ, ਉਦੋਂ ਮਾਮਲਾ ਠੰਡਾ ਹੋਣਾ। ਮੀਡੀਆ ਦੇ ਵਿੱਚ ਵੀ ਦੋ ਤਿੰਨ ਤਿੰਨ ਦਿਨ ਚੱਲ ਜੂ, ਚਾਰ ਦਿਨ ਚੱਲ ਜੂ, ਪੰਜ ਦਿਨ ਚੱਲ, ਉਦੋਂ ਮੁੱਦਾ ਹੋਰ ਆ ਜਾਣਾ ਹੈਗਾ ਤੇ ਉਹ ਚੁੱਪ ਚਪੀਤੇ ਸਰਕਾਰ ਨੇ ਬਹਾਲ ਕਰ ਦੇਣਗੇ, ਕਿਸੇ ਹੋਰ ਭੇਜ ਦੇਣਗੇ। ਪੰਜਾਬ ਦੇ ਵਿੱਚ ਬਾਨਵੇਂ ਹਜ਼ਾਰ ਦੇ ਕਰੀਬ ਮੁਲਾਜ਼ਮ ਨੇ ਪੁਲਿਸ ਦੇ ਵਿੱਚ, ਤੁਹਾਨੂੰ ਐਸਐਸਪੀ ਲੈਵਲ ਦੇ ਤੇ ਅਧਿਕਾਰੀਆਂ ਦਾ ਪਤਾ ਹੁੰਦਾ, ਗਿਣਤੀ ਦੇ ਹੁੰਦੇ ਨੇ ਐਸਐਸਪੀ, ਐਸਪੀ ਦਾ ਵੀ ਪਤਾ ਹੁੰਦਾ, ਬਾਕੀ ਜਿਹੜਾ ਹੇਠਲਾ ਸਿਪਾਹੀ ਤੋਂ ਲੈ ਕੇ ਥਾਣੇਦਾਰ ਤੁਹਾਨੂੰ ਪਤਾ ਨਹੀਂ ਲੱਗਦਾ ਹੈਗਾ ਕਿਹੜਾ ਕਦੋਂ ਸਸਪੈਂਡ ਹੋਇਆ, ਕਿਹੜਾ ਕਦੋਂ ਬਹਾਲ ਹੋਇਆ। ਕਾਗਜ਼ਾਂ 'ਚ ਸਸਪੈਂਡ ਕਰ ਦਿੰਦੇ ਨੇ, ਕਾਗਜ਼ਾਂ 'ਚ ਬਹਾਲ ਕਰ ਦਿੰਦੇ, ਇਹਦਾ ਵੀ ਇਹੀ ਹਾਲ ਹੋਏਗਾ। ਹਾਂ, ਜੇ ਉੱਥੇ ਮੈਂ ਵਾਰ-ਵਾਰ ਕਹਿ ਰਿਹਾ, ਜੇ ਅੰਮ੍ਰਿਤਸਰ ਵਿਜੀਲੈਂਸ ਨੇ ਫੜਿਆ ਹੈਗਾ, ਉਹਨੂੰ ਪਰਚਾ ਪਾਣੀ ਕਿੱਥੇ ਦਰਜ ਹੈ, ਔਰ ਉੱਥੋਂ ਦੀ ਐਸਐਸਪੀ ਦੀ ਵੀ ਜ਼ਿੰਮੇਵਾਰੀ ਬਣਦੀ, ਉਹ ਪਹਿਲੀ ਪੋਸਟਿੰਗ ਉਹਦੀ ਐਸਐਸਪੀ ਹੈ ਜੇ ਐਸਐਸਪੀ ਡਾਕਟਰ ਦਰਪਨ ਆਹਲੂਵਾਲੀਆ, ਉਹਨੂੰ ਵੀ ਨਿੱਜੀ ਤੌਰ ਤੇ ਦਿਲਚਸਪੀ ਲੈ ਕੇ ਇਸ ਮਾਮਲੇ ਦੀ ਤਹਿ ਤੱਕ ਜਾਣਾ ਚਾਹੀਦਾ ਹੈਗਾ, ਕਿਉਂਕਿ ਉਹਨਾਂ ਨੇ ਬਾਅਦ ਚ ਹੋਰ ਜ਼ਿਲ੍ਹਿਆਂ ਦੇ ਵਿੱਚ ਵੀ ਐਸਐਸਪੀ ਲੱਗਣਾ ਹੈਗਾ। ਉਹਦੀ ਪੋਸਟਿੰਗ ਆ ਉਸ ਜ਼ਿਲ੍ਹੇ ਦਾ ਇੱਕ ਹੌਲਦਾਰ ਸਾਢੇ ਪੰਜ ਲੱਖ ਰੁਪਈਆ ਲੈਂਦਾ ਫੜਿਆ ਗਿਆ, ਜਿਹੜਾ CIA Inspector ਦੇ ਵਾਸਤੇ ਉਹਨੇ ਇਕੱਠੇ ਕੀਤੇ ਹੈਗੇ ਸੀ। ਤੇ CIA Inspector ਜਿਹੜਾ ਵਾ ਉਹ ਅਕਸਰ ਹੀ ਜਿਹੜੇ ਨੇ ਐਸਐਸਪੀ ਆਪਣੇ ਹਿਸਾਬ ਦੇ ਨਾਲ ਲਾਉਂਦੇ ਹੈਗੇ ਨੇ, ਕਿਉਂਕਿ ਇੱਕ CIA Inspector direct SSP ਨੂੰ ਜਿਹੜੀ ਆ ਰਿਪੋਰਟ ਦਿੰਦਾ ਹੈਗਾ, ਜਾਂ ਇੱਕ ਐਸਐਸਪੀ ਕੋਲ ਕੋਈ ਸ਼ਿਕਾਇਤ ਆਉਂਦੀ ਆ ਤੇ ਉਹ CIA Inspector ਨੂੰ ਕਹਿੰਦਾ ਹੈਗਾ। ਇਸ ਕਰਕੇ ਉਹਨਾਂ ਨੂੰ ਵੀ ਜਾਂਚ ਕਰਨੀ ਚਾਹੀਦੀ ਹੈ, ਕਿਉਂਕਿ ਇਹ ਜਿਹੜੀ ਕਾਲੀ ਭੇਡ ਆ, ਕਿਤੇ ਕਾਲੀ ਭੇਡ ਦਾ ਜਿਹੜਾ ਪਰਛਾਵਾਂ ਵਾ ਇਹ ਉੱਪਰ ਤੱਕ ਨਾ ਜਾਵੇ, ਉਹਨੂੰ ਇਸ ਕਰਕੇ ਡਾਕਟਰ ਆਹਲੂਵਾਲੀਆ ਨੂੰ ਇਸ ਮਸਲੇ ਤੇ ਖੁਦ ਪੜਚੋਲ ਕਰਨੀ ਚਾਹੀਦੀ ਕਿ ਬੰਦਾ ਕਿੰਨਾ ਦਾਗੀ ਹੈਗਾ, ਨਹੀਂ ਤੇ ਫਿਰ ਉਹਨਾਂ ਤੇ ਵੀ ਸਵਾਲ ਖੜੇ ਹੋ ਸਕਦੇ ਨੇ, ਕਿਉਂਕਿ ਹਾਲੇ ਉਹਨਾਂ ਨੂੰ ਪੰਦਰਾਂ ਵੀਹ ਦਿਨ ਹੀ ਹੋਏ ਨੇ ਐਸਐਸਪੀ ਲੱਗਿਆਂ ਨੂੰ।